ਟੀਮ ਦੇ ਸਿਤਾਰੇ, ਜਿਨ੍ਹਾਂ ਨੇ ਅੱਜ ਭਾਰਤ ਦਾ ਨਾਮ ਦੁਨੀਆ ਦੇ ਹਰ ਕੋਨੇ ਵਿੱਚ ਚਮਕਾ ਦਿੱਤਾ ਹੈ ਤੇ ਭਾਰਤੀ ਕ੍ਰਿਕਟ ਟੀਮ ਨੂੰ ਨਵੀਂ ਸੇਧ ਦਿੱਤੀ, ਸਚਿਨ ਤੇਂਦੁਲਕਰ ਦਾ ਬੱਤੀਵਾਂ ਜਨਮ ਦਿਨ ਪਿੰਡ ਮਾੜੀ ਮੁਸਤਫਾ ਨੇੜੇ ਬਾਘਾ ਪੁਰਾਣਾ ਵਿਖੇ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸੰਦੀਪ ਸਿੰਘ ਮਾੜੀ ਨੇ ਇੱਕ ਸਾਦਾ ਸਮਾਰੋਹ, ਜਿਸ ਵਿੱਚ ਕ੍ਰਿਕਟ ਪ੍ਰੇਮੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਰਪੰਚ ਸੁਖਦੇਵ ਸਿੰਘ ਇਸ ਸਮੇਂ ਮੌਜੂਦ ਸਨ। ਗੋਪਾਲ ਕ੍ਰਿਸ਼ਨ ਸ਼ਰਮਾ, ਜਿਨ੍ਹਾਂ ਦਾ ਸੰਦੀਪ ਸਿੰਘ ਤੇ ਕ੍ਰਿਕਟ ਨਾਲ ਬਹੁਤ ਹੀ ਪਿਆਰ ਹੈ, ਇਸ ਸਮੇਂ ਪੁੱਜੇ। ਪਿੰਡ ਦੇ ਨੌਜਵਾਨਾਂ ਨੇ ਕ੍ਰਿਕਟ ਪ੍ਰਤੀ ਆਪਣਾ ਪਿਆਰ ਜਤਾਇਆ। ਸੰਦੀਪ ਸਿੰਘ ਨੇ ਕੇਕ ਕੱਟ ਕੇ ਜਨਮ ਦਿਨ ਮਨਾਇਆ ਅਤੇ ਸਾਰੇ ਸਾਥੀਆਂ ਨੇ ਸੰਦੀਪ ਸਿੰਘ ਨੂੰ ਸਚਿਨ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਅਤੇ ਗਿਫਟ ਵੀ ਪੇਸ਼ ਕੀਤੇ।
ਸੰਦੀਪ ਮੇਰਾ ਦੋਸਤ ਹਰ ਸਾਲ ਸਚਿਨ ਤੇਂਦੁਲਕਰ ਦਾ ਬਰਥਡੇ ਮਨਾਉਂਦਾ ਹੈ। ਇਸ ਸਾਲ ਬਹੁਤ ਵਧੀਆ ਸੈਲੀਬ੍ਰੇਟ ਕੀਤਾ ਹੈ ਬਰਥਡੇ ਅਤੇ ਮੈਂ ਧੰਨਵਾਦ ਕਰਦਾ ਔਰ ਵਧਾਈ ਦਿੰਦਾ ਹਾਂ।
ਸੰਦੀਪ ਸਿੰਘ ਨੇ ਸਾਰਿਆਂ ਨੂੰ ਟੀ ਪਾਰਟੀ ਦਿੱਤੀ। ਸੰਦੀਪ ਦੀਆਂ ਦੋਨੋਂ ਭੈਣਾਂ, ਦਾਦੀ ਜੀ ਅਤੇ ਮਾਤਾ ਜੀ ਹਾਜ਼ਰ ਸਨ। ਸੰਦੀਪ ਦੀ ਮਾਤਾ ਫਖਰ ਮਹਿਸੂਸ ਕਰ ਰਹੀ ਸੀ ਕਿ ਉਹਨਾਂ ਦਾ ਪੁੱਤਰ ਚੰਗੇ ਪਾਸੇ ਲੱਗਿਆ ਹੋਇਆ ਹੈ। ਸੰਦੀਪ ਨੇ ਗੋਪਾਲ ਅਹੂਜਾ ਤੇ ਹੋਰ ਆਏ ਹੋਏ ਸਾਥੀਆਂ ਦਾ ਧੰਨਵਾਦ ਕੀਤਾ।
ਮੇਰਾ ਨਾਮ ਸੰਦੀਪ ਸਿੰਘ, ਮੈਂ ਪਿੰਡ ਮਾੜੀ ਮੁਸਤਫਾ, ਡਿਸਟ੍ਰਿਕਟ ਮੋਗਾ, ਪੰਜਾਬ ਦਾ ਰਹਿਣ ਵਾਲਾ, ਜੋ ਕਿ ਸਚਿਨ ਤੇਂਦੁਲਕਰ ਦਾ ਹਰੇਕ ਸਾਲ ਬਰਥਡੇ ਸੈਲੀਬ੍ਰੇਟ ਕਰ ਰਹੇ ਹਾਂ। ਅੱਗੇ ਅਸੀਂ ਫੈਮਿਲੀ 'ਚ ਕਰਦੇ ਸੀ, ਐਤਕੀ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਆ। ਸਚਿਨ ਜੋ ਨੇ ਜੋ ਕੁਝ ਇੰਡੀਆ ਨੂੰ ਦਿੱਤਾ, ਉਹ ਸਭ ਨੂੰ ਪਤਾ ਹੀ ਆ। ਸਚਿਨ ਇੰਡੀਆ ਲਈ ਬਹੁਤ ਮਿਹਨਤ ਕੀਤੀ ਉਹਨੇ, ਬਹੁਤ ਕੰਮ ਕੀਤੇ ਇੰਡੀਆ ਲਈ, ਅਤੇ ਉਹ ਸਚਿਨ ਨੂੰ ਮੈਂ ਇੱਕ ਕੋਹਿਨੂਰ ਹੀਰੇ ਤੋਂ ਵੀ ਬਿਹਤਰ ਸਮਝਦਾ। ਅਸੀਂ ਉਹਨੂੰ ਹਰੇਕ ਸਾਲ ਬਰਥਡੇ ਸੈਲੀਬ੍ਰੇਟ ਕਰਦੇ ਰਹਾਂਗੇ।
ਮਾੜੀ ਮੁਸਤਫਾ ਤੋਂ ਰਿਚੀ ਗਰਗ, ਚੀਫ ਰਿਪੋਰਟਰ, ਪੰਜਾਬ।
ਬੀਤੇ ਦਿਨੀ ਅਬੋਹਰ ਤਹਿਸੀਲ ਦੇ।